ਚਲੋ ਜੀ, welcome to my channel The SAVI MISHOO FAMILY U K. ਅੱਜ ਦਾ ਇਹ ਨਵਾਂ ਵਲੌਗ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਗਲਾ ਥੋੜਾ ਜਿਹਾ ਖਰਾਬ ਹੈਗਾ, ਕੋਈ ਗੱਲ ਨਹੀਂ। ਅਸੀਂ ਚੱਲੇ ਅੱਜ ਆਪਣੀ ਕੁੜੀ ਕੋਲ ਜੀ, ਉਹਦੇ ਸਹੁਰਿਆਂ ਦੇ। ਤਾਂ ਜੇ ਤੁਸੀਂ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, it's my humble request, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਚੱਲਦੇ ਹਾਂ ਆਪਾਂ। ਕਿੱਥੇ ਜਾਣਾ ਸਭ ਕਾਲੀ ਆਪਾਂ?
ਆਪਾਂ ਚੂਹੇ ਕੀ।
ਹਾਂ, ਚੂਹੇ ਕੀ।
ਚੂਹੇ ਕੀ।
ਚਲੋ ਜੀ, ਆਪਾਂ ਚੱਲੇ ਆ ਪਿੰਡ ਚੂਹੇ ਕੀ, ਜਿਹੜਾ ਕਿ ਨਾਲ ਹੀ ਹੈਗਾ, ਜ਼ਿਆਦਾ ਦੇਰ ਨਹੀਂ ਲੱਗਣੀ, ਅੱਧਾ ਕੁ ਘੰਟਾ ਲੱਗਣਾ ਹੈਗਾ। ਤਾਂ ਤੁਸੀਂ ਵੀ ਦੱਸਣਾ ਕਿ ਤੁਸੀਂ AUTO ਦੇ ਵਿੱਚ ਜਦੋਂ ਕਿਤੇ ਇੰਡੀਆ ਗਏ ਆ, ਤੁਸੀਂ AUTO ਦੇ ਵਿੱਚ ਘੁੰਮੇ ਆ ਕਦੀ ਨਹੀਂ? ਲੈ ਵੀ ਮੈਨੂੰ ਤਾਂ ਬੜਾ ਮਜ਼ਾ ਆਉਂਦਾ ਹੈਗਾ AUTO ਦੇ ਵਿੱਚ ਘੁੰਮਣ ਦਾ।
ਤੇ ਲਓ ਜੀ, ਅਸੀਂ ਚੱਲੇ ਆ ਪੂਜਾ ਕੋ। ਚੱਲ ਜਾ। ਤੇ ਲਓ ਜੀ, ਅਸੀਂ ਹੁਣ ਜਾ ਰਹੇ ਹੈਗੇ ਆ ਚੂਹੇ ਕੀ। ਤਾਂ ਮਿਲਦੇ ਆ ਵੀ ਜਾ ਕੇ ਚੂਹੇ ਤੇ ਦਿਖਾਉਂਦੇ ਆ ਤੁਹਾਨੂੰ ਚੂਹੇ ਕੀ ਦਾ ਰਸਤਾ। ਗਰਮੀ ਬੜੀ ਜ਼ਬਰਦਸਤ ਹੈ, ਚਾਲੀ ਪੰਤਾਲੀ ਟੈਂਪਰੇਚਰ ਹੈਗਾ ਆ। ਆ ਹੈਗੇ ਜੀ ਮੇਰੀ ਮਮਾ, ਆ ਮੇਰੀ ਚਾਚੀ, ਉਹ ਮੇਰੀ ਸਿਸਟਰ, ਉਹ ਮੇਰਾ ਭਤੀਜਾ, ਆ ਮੇਰਾ ਜੀ ਚਾਚੇ ਦਾ ਮੁੰਡਾ ਔਰ ਆ ਭਰਜਾਈ, ਪਰ ਮੈਂ ਜੇਠ ਆ, ਪਰ ਕੋਈ ਗੱਲ ਨਹੀਂ, ਚਲੋ। ਔਰ ਆ ਹੈਗਾ ਜੀ ਮੇਰੇ ਚਾਚੇ ਦਾ ਮੁੰਡਾ ਵੀ ਕਾਲੀ। ਇਹਨੂੰ ਤੁਸੀਂ ਪਹਿਲੀਆਂ ਵੀਡੀਓ 'ਚ ਵੀ ਕਾਫੀ ਦੇਖਿਆ ਹੈਗਾ ਆ। ਨਾ ਕਾਲੀ ਆ, ਪਰ ਹੈਗਾ ਗੋਰਾ ਹੀ ਆ। ਆਪਾਂ ਹੁਣ ਜਾ ਰਹੇ ਹਾਂ ਜੀ। ਆ ਦੇਖੋ, AUTO ਦੀ ਸਵਾਰੀ ਵਧੀਆ ਹੈ ਨਾ, ਗੱਡੀਆਂ 'ਚ ਤਾਂ ਬੰਦਾ ਘੁੰਮਦਾ ਹੀ, ਪਰ ਜਿਹੜਾ AUTO 'ਚ ਸਵਾਦ ਆਉਂਦਾ ਨਾ, ਉਹ ਹੋਰ ਕਿਤੇ ਨਹੀਂਗਾ।
ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਆਹ ਲਓ ਜੀ, ਮੇਰੇ ਤਾਂ ਪੰਦਰਾਂ ਸੋਲਾਂ ਸੌ ਹੀ ਹੈ ਸਾਡੇ। ਲਓ ਜੀ, ਆ ਸਤਲੁਜ ਦਰਿਆ ਆਪਣਾ। ਤੇ ਲਓ ਜੀ, ਆ ਹੁਣ ਆਪਾਂ ਜਾ ਰਹੇ ਹਾਂ ਚੂਹੇ ਕੀ। ਗਲਾ ਮੇਰਾ ਖਰਾਬ ਬਹੁਤ ਕਾਫੀ ਹੋ ਚੁੱਕਾ ਠੰਡਾ ਪਾਣੀ ਪੀ ਪੀ ਕੇ।
ਸਾਰੇ ਸਾਲੇ ਸਾਰੇ ਹਨਾ ਜਿਮ ਜਿਮ ਲਾਉਣੇ ਹੁੰਦੇ ਆ।
ਰਾਹ ਸਾਡੀ ਜਨਤਾ ਜੀ ਆ ਬੈਟਰੀ।
ਮੈਂ ਕਹਿੰਦਾ ਜਿਮ ਏਦਾਂ ਹੈਗੇ ਬਦਾਮ ਸ਼ੇਕ ਸੀਗਾ ਤੇ ਉਹ ਪਾਉਣੇ ਸੀ ਕਰਦੇ ਮੈਂ ਕਿਹਾ ਥੋੜੇ ਕੁ ਪਾਏ
ਚਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਪੈਟਰੋਲ ਸਟੇਸ਼ਨ ਦੇ ਵਿੱਚ। ਹੁਣ ਆਪਾਂ ਪਵਾਵਾਂਗੇ ਆਪਣੇ AUTO ਦੇ ਵਿੱਚ ਪੈਟਰੋਲ, ਕਿਉਂਕਿ ਪੈਟਰੋਲ ਵੀ ਬਹੁਤ ਜ਼ਰੂਰੀ ਹੈਗਾ ਆ।
ਪੈਟਰੋਲ ਸਟੇਸ਼ਨ ਆ ਗਏ, ਇੱਥੇ ਪਾਵਾਂਗੇ ਪੈਟਰੋਲ।
ਤਾਂ ਗਰਮੀਆਂ ਨੂੰ ਕਹਿੰਦੇ ਹੈਗੇ ਇੰਡੀਆ ਦੇ ਵਿੱਚ ਸਾਰੇ ਜਣੇ ਕਿ ਪੈਟਰੋਲ ਜਿਹੜਾ ਹੁੰਦਾ ਹੈਗਾ, ਉਹ ਟੈਂਕੀ ਬਿਲਕੁਲ ਫੁੱਲ ਨਹੀਂ ਕਰਾਉਣੀ ਚਾਹੀਦੀ, ਥੋੜ੍ਹੀ ਜਿਹੀ ਖਾਲੀ ਵੀ ਰੱਖਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਅੱਗ ਲੱਗਣ ਦਾ ਖਤਰਾ ਹੁੰਦਾ ਹੈ, ਕਿਉਂਕਿ ਹੀਟ ਹੀ ਇੰਨੀ ਹੁੰਦੀ ਹੈ ਉੱਥੇ। ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪੈਟਰੋਲ ਪਾਇਆ ਸੀ। ਉੱਦਾਂ ਇਹ ਗੈਸ 'ਤੇ ਵੀ ਚੱਲਦਾ ਹੈਗਾ, ਪਰ ਪੈਟਰੋਲ ਥੋੜ੍ਹਾ ਜਿਹਾ ਚਾਹੀਦਾ ਸੀ। ਕਈ ਵਾਰੀ ਗੈਸ ਮੁੱਕ ਜਾਂਦਾ ਹੈ ਤਾਂ ਪੈਟਰੋਲ ਯੂਜ਼ ਕਰ ਸਕਦੇ ਹੈਗੇ, ਕਈ ਵਾਰੀ ਪੈਟਰੋਲ ਮੁੱਕ ਜਾਂਦਾ ਤਾਂ ਗੈਸ ਯੂਜ਼ ਕਰ ਸਕਦੇ ਹੈਗੇ ਆ। ਤਾਂ ਇਹ ਮੇਰੇ ਚਾਚੇ ਦੇ ਮੁੰਡੇ ਦਾ ਆਪਣਾ AUTO ਹੈਗਾ। ਤਾਂ ਪਿੰਡ ਵਿੱਚ ਕਾਫੀ ਇਹਦਾ AUTO ਮਸ਼ਹੂਰ ਹੈਗਾ ਕਿ ਬਹੁਤ ਵਧੀਆ ਵੀ ਆ। ਤਾਂ ਪਿੰਡ ਵਿੱਚ ਤੁਹਾਨੂੰ ਪਤਾ ਵੀ ਕੋਈ AUTO ਹੈਗਾ ਤਾਂ ਲੋੜ ਪੈਂਦੀ ਰਹਿੰਦੀ ਆ। ਤਾਂ ਦੇਖ ਲਓ ਤੁਸੀਂ ਕਿਆ ਹੀ ਖੂਬਸੂਰਤ ਰਸਤੇ ਹੈਗੇ ਆ।
ਧੁੱਪ ਦੇ ਜ਼ਿਆਦਾ
ਧੁੱਪ ਬਹੁਤ ਆ, ਪਰ ਮਜ਼ਾ ਇਸੇ ਧੁੱਪ ਦਾ ਹੀ ਆਉਂਦਾ ਹੈ।
ਪੰਤਾਲੀ ਤੋਂ ਉੱਪਰ ਹੀ ਹੈਗਾ।
ਮੈਂ ਤਾਂ ਬੜਾ ਇੰਜੋਏ ਕੀਤਾ। ਤਾਂ ਹੁਣ ਅਸੀਂ ਜਾ ਰਹੇ ਹਾਂ ਜੀ ਇਹ ਕਾਲੀ ਦੀ ਬੇਟੀ ਦੇ ਸਹੁਰਿਆਂ ਦੇ ਘਰ ਜਾ ਰਹੇ ਹਾਂ। ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਹੋਇਆ ਸੀਗਾ। ਤਾਂ ਰਸਤੇ ਤੁਸੀਂ ਦੇਖੋ, ਕਿਆ ਹੀ ਖੂਬਸੂਰਤ ਰਸਤੇ ਹੈਗੇ ਆ, ਠੀਕ ਹੈ ਨਾ। ਤਾਂ AUTO ਵੀ ਤਾਂ ਬੜਾ ਵਧੀਆ ਹੈ, ਬੜਾ ਇਹ ਕਲਰਫੁਲ ਜਿਹਾ AUTO ਹੈਗਾ ਆ। ਤਾਂ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਥੋੜੀ ਦੇਰ ਤੇ ਉੱਥੇ ਜਾ ਕੇ। ਚਲੋ ਜੀ, ਆ ਸਾਡੇ ਏਰੀਆ ਦੀ ਬੜੀ ਜ਼ਬਰਦਸਤ ਬੈਈਂ ਆ, ਬੜਾ ਇਹਦਾ ਨਾਂ ਸੁਣਿਆ ਸੀ ਨਿੱਕੇ ਨਿੱਕੇ ਹੁੰਦੇ। ਕਈ ਵਾਰੀ ਅਸੀਂ ਘਰੋਂ ਚੋਰੀ ਵੀ ਆ ਜਾਂਦੇ ਹੁੰਦੇ ਸੀ ਦੇਖਣ ਵੀ ਬੈਈਂ ਦੇਖਣ ਜਾਣਾ ਹੈਗਾ, ਉੱਥੇ ਹੈ ਕੀ ਆ। ਬਸ ਆਹ ਜਾਂ ਤੁਸੀਂ ਦੇਖ ਸਕਦੇ ਕੀ ਆ, ਬਸ ਇਦਾਂ ਹੀ ਆ ਬੈਈਂ ਇਹਨੂੰ ਕਹਿੰਦੇ ਆ। ਪਾਣੀ ਤਾਂ ਹੁਣ ਹੈ ਨਹੀਂਗਾ, ਪੱਤੇ ਹੀ ਦਿਸਦੇ ਆ ਹਰੇ ਹਰੇ। ਚਲੋ ਜੀ, ਇੱਥੇ ਆਪਾਂ ਇਸੇ ਮਠਿਆਈ ਲੈਣ, ਕ੍ਰਿਸ਼ਨਾ ਸਵੀਟਸ ਸ਼ਾਪ ਹੈਗੀ ਇੱਥੇ, ਤੇ ਇੱਥੋਂ ਆਪਾਂ ਲਈ ਥੋੜੀ ਜਿਹੀ ਮਠਿਆਈ। ਤਾਂ ਹੁਣ ਆਪਾਂ ਸਿੱਧੇ ਜਾ ਰਹੇ ਆ ਜੀ ਪੂਜਾ ਦੇ ਘਰ।
ਤੂੰ ਅੰਦਰ ਚੱਲ
ਤੇਰੀ ਬਣਾਵਾਂ ਕਹਣਾ ਸਾਡੇ ਪਈ
ਆਉਣੇ ਆ।
ਉਧਰ।
ਚੱਲ ਚਲੋ ਜੀ, ਅਸੀਂ ਪਹੁੰਚ ਗਏ ਆ ਅਸੀਂ ਪੂਜਾ ਦੇ ਘਰ। ਤਾਂ ਹੁਣ ਚੱਲਦੇ ਆਪਾਂ ਅੰਦਰ। ਗੇਟ ਹਲੇ ਖੁੱਲਾ ਨਹੀਂਗਾ। ਆ ਜਾ, ਤੂੰ ਵੀ ਲੱਗ ਗਿਆ, ਆ ਜਾ ਆ ਜਾ ਆ ਜਾ। ਹਲੇ ਗੇਟ ਖੁੱਲਾ ਨਹੀਂਗਾ।
ਇਧਰੋਂ ਤਾਈ ਦੀ ਬਾਤ ਹੁੰਦੀ।
ਮੰਮੀ ਦੀ ਬੁਲਾ।
ਤੂੰ ਸਾਂਝ ਹੋ ਜਾ ਸੀ।
ਕੋਈ ਨਾ। ਚਲੋ ਜੀ, ਇਧਰ ਮੰਮਾ ਮਿਲ।
ਸੇਬ ਤੂੰ ਫੜ ਕੇ ਕਹੀ ਮੈਨੂੰ।
ਬੀਬੀ ਧਿਆਨ ਨਾਲ।
ਮੈਂ ਤਾਂ ਕਹਿੰਦੀ ਸੀ ਗੱਡੀ ਅੰਦਰ ਤੇ।
ਲੈ ਫੜਾ ਦੇ ਮੈਨੂੰ ਵੀ, ਔਖਾ ਯਾਰ।
ਲੋ ਜੀ, ਅਸੀਂ ਹੁਣ ਅੰਦਰ ਚੱਲੇ ਹੈਗੇ ਆ। ਵੜਦੇ ਨੂੰ ਤੁਹਾਨੂੰ ਦੱਸੇਗਾ ਕਿ ਟਰੈਕਟਰ। ਹਾਂ,
ਸਲਾਮ ਜੀ। ਹੁਣ ਆਈ ਹੁਣ।
ਬਸ
ਬਸ।
ਬੁੱਢੀ ਮੇਰੀ ਮਾਂ ਹੋ ਗਈ, ਹਾਏ, ਮੇਰੀ ਮਾਂ ਹੋ ਗਈ।
ਆ ਪੰਜ ਕੁ ਵਜੇ, ਚਾਰ ਕੁ ਵਜੇ ਜਾਵਾਂਗੇ। ਲੋ ਜੀ, ਇਹਦੇ ਕੋਲ ਆਏ ਸੀ ਪੂਜਾ ਕੋਲ, ਠੀਕ ਹੈ ਨਾ? ਤਾਂ ਮਿਲਦੇ ਆ ਪੂਜਾ ਨੂੰ ਤੇ ਬਾਕੀ ਦੀ ਫੈਮਿਲੀ ਨੂੰ ਆਪਾਂ ਅੰਦਰ ਮਿਲਦੇ ਹੈਗੇ। ਮਿਲਦਾ ਵੀ ਲੈਣ ਦਾ
ਨਾਰੇ ਲਾਉਂਦੀ ਰਹਿੰਦੀ ਸੀ ਮੈਨੂੰ।
ਬਣਾਉਣੇ
ਮੇਰਾ ਪੁੱਤ ਲੈ ਆਇਆ ਮੈਨੂੰ।
ਮੈਂ ਕਿਹਾ ਸਾਰੇ ਚੱਲਦੇ ਆ, ਅੱਧੀਆਂ ਸਵਾਰੀਆਂ ਥੱਲੇ ਖਾਈਆਂ ਸਾਡੀਆਂ। ਇਹ ਗੱਲ ਜੰਮ ਸੀ ਪੂਜਾ ਦੀ ਬੇਟੀ ਹੈ, ਇਹਦੇ ਗੱਲ ਜੰਮ ਸੀ। ਇਹ ਪੂਜਾ ਦੀ ਨਾਂ ਕੀ ਹੈ? ਨਾਂ ਕੀ ਹੈ?
ਨਾਮ ਦੱਸ ਦੇ।
ਗ੍ਰੇਸੀ। ਓਕੇ।
ਸਲਾਮ ਆਂਟੀ। ਰਾਮ ਦੇ। ਹੁਣ ਕਿਊਟ ਲੱਗਦੀ ਆ, ਅੱਗੇ ਨਹੀਂ ਸੀ।
ਆ ਵੀ ਆ ਵੀ ਆ ਵੀ ਕਿਊਟ ਆ, ਫੁੱਲਿਆ ਹੋਇਆ।
ਭਾਰ ਇਹਨਾਂ ਦਾ ਹੈ ਹੀ ਮੇਰਾ।
ਰੱਜ ਦਾ ਛੇਤੀ ਹੈ ਨਾ, ਦੌ ਦੌ ਰੱਜ ਜਾਂਦਾ ਬੰਦਾ। ਲੈ ਹਾਂ।
ਕੀ ਹੋ ਗਿਆ ਜ਼ਿਆਦਾ? ਤੇ ਲਓ ਜੀ, ਅਸੀਂ ਆਏ ਸੀ ਹੁਣ ਅਹ, ਪੂਜਾ ਦੇ ਜ਼ਮੀਨਾਂ ਦੇਖਣ ਆਏ ਸੀਗੇ, ਤਾਂ ਉਹਨਾਂ ਦੇ ਹਸਬੰਡ ਸਾਡੇ ਪਾ ਹੈਗੇ ਆ, ਪੁੱਤਰ ਸਾਡਾ, ਤਾਂ ਇਹ ਇਹਨਾਂ ਦੇ ਹੁਣ ਖੂਹ ਤੇ ਚੱਲੇ ਆ। ਹਾਂਜੀ, ਦੱਸੋ ਭਾਜੀ ਇਹ ਪ- ਕਿ-
ਅੱਜ ਚਾਚਾ ਜੀ ਨੂੰ ਆਪਾਂ ਮੋਟਰ ਤੇ ਲੈ ਕੇ ਚੱਲੇ ਆ।
ਹਾਂਜੀ।
ਸਬਜ਼ੀਆਂ ਲਾਈਆਂ ਹੋਈਆਂ, ਪੱਠੇ ਬੀਜੇ ਹੋਏ ਆ, ਸਾਰਾ ਕੁਝ। ਝੋਨਾ ਹਜੇ ਲੱਗਣਾ ਆ, ਤਾਂ ਉਹਦੇ ਲਈ ਕੱਦੂ ਕੁੱਦੂ ਹਜੇ ਕਰਨਾ ਆ। ਉਹ ਬਾਕੀ ਸਾਰਾ ਕੁਝ ਹੁਣ ਆਪਾਂ ਜਾ ਕੇ ਦਿਖਾ ਕੇ ਫਿਰ ਲੈ ਕੇ ਜਾਂਦੇ।
ਹਾਂਜੀ ਹਾਂਜੀ, ਆਹ ਦੇਖ ਲਓ ਤੁਸੀਂ ਬਈ ਪੰਜਾਬ ਆਪਣਾ।
ਉਹ ਲੈਫਟ ਸਾਈਡ ਪਨੀਰੀ ਬੀਜੀ ਹੋਈ ਆ।
ਅੱਛਾ, ਇੱਧਰਲੀ ਸਾਈਡ ਤੇ।
ਹਾਂਜੀ।
ਠੀਕ ਹੈ ਠੀਕ ਹੈ, ਹਾਂ ਉਧਰ ਲੱਗੀ ਹੋਈ ਹੈ। ਲੈ ਵੀ ਉਹ ਟੱਟੀ ਵਾਲੀ ਬੜੀ ਦੇਰ ਬਾਅਦ ਦੇਖੀ। ਆ ਮੋਟਰ ਲੱਗੀ ਹੈ ਇੱਧਰ, ਆ ਦੇਖੋ।
ਗੱਡੀ ਇੱਥੇ ਲਾਉਣੀ ਪੈਣੀ ਸੀ।
ਲਓ ਜੀ, ਅੱਗੇ। ਲਓ ਜੀ, ਹੁਣ ਆਪਾਂ ਚੱਲੇ ਆ, ਤੁਹਾਨੂੰ ਦਿਖਾਉਂਦੇ ਆ। ਆਜੋ ਜੀ ਨਾਲ ਨਾਲ ਪੰਜਾਬ ਦੀ ਕਰਾਉਂਦੇ ਆ ਸੈਰ, ਪੰਜਾਬ ਦੇ ਪਿੰਡਾਂ ਦੀ, ਖੇਤਾਂ ਦੀ। ਧੁੱਪ ਬਹੁਤ ਨਿਕਲੀ ਹੋਈ ਆ। ਟੈਂਪਰੇਚਰ ਮੈਂ ਕਿਹਾ ਪੰਤਾਲੀ ਕੁ ਹੋਣਾ ਹੈ ਨਾ? ਪੰਤਾਲੀ ਕੁ ਹੋਣਾ।
ਹੁਣ ਘਟ ਗਿਆ, ਦੋ ਕੁ ਵਜੇ ਸੀਗਾ ਪੂਰਾ ਪੰਤਾਲੀ, ਪਿੱਛੇ ਦੇਖ ਕੇ ਨਾਲ।
ਤੇ ਆਹ ਪਰਾਲੀ ਨੂੰ ਅੱਗ ਲਾਤੀ ਸੀ?
ਇਹ ਖਤਮ, ਅੱਗ ਲਾਤੀ ਆ, ਹੁਣ ਪਾਣੀ ਲਾ ਦਿੱਤਾ ਆ।
ਆਪਣੀ ਆਪਣੀ ਕਿਹੜੀ ਕਿਹੜੀ ਜ਼ਮੀਨ ਹੈਗੀ ਇੱਥੋਂ, ਕਿਹੜੀ ਆਪਣੀ ਜ਼ਮੀਨ ਆਪਣੀ?
ਆ ਇਧਰੋਂ ਸਿੱਧਾ ਕਰ ਲੈ ਕੇ ਆ ਰਾਹ ਤੋਂ ਇੱਧਰ ਮੁੜ ਕੇ ਇੱਧਰ।
ਦਿਖਾ ਉਧਰ ਜਰਾ, ਉਹ ਉੱਥੋਂ।
ਉਹ ਉੱਥੋਂ ਰਾਹ ਤੱਕ।
ਠੀਕ ਹੈ ਠੀਕ ਹੈ।
ਉਹ ਰਾਹ ਤੋਂ ਮੁੜ ਕੇ ਸਿੱਧਾ ਇੱਧਰ। ਉਹ ਜਿਹੜੀ ਇੱਧਰਲੀ ਪਨੀਰੀ ਲੱਗੀ ਹੋਈ ਆ, ਉਰਲੇ ਪਾਸੇ ਪੱਠੇ ਆ, ਆਹ ਚਟਾਲਾ ਆ, ਇਹ ਹਜੇ ਹੈਗਾ ਆ, ਇੱਕ ਲੋ ਵੱਢ ਕੇ ਇਸ ਤੋਂ ਬਾਅਦ ਫਿਨਿਸ਼। ਇੱਧਰ ਵੀ ਝੋਨਾ ਹੀ ਲੱਗਣਾ।
ਆ ਵੀ ਆਪਣੀ ਹੈ ਨਾ?
ਹਾਂਜੀ, ਆ ਇਧਰੋਂ ਉਹ ਸਿੱਧੀ ਵੱਟ ਲੈ ਕੇ।
ਹਾਂਜੀ ਹਾਂਜੀ।
ਇਧਰੋਂ ਸਿੱਧੀ ਵੱਟ ਲੈ ਕੇ ਇਦਾਂ ਇੱਥੇ ਤਾਈਂ ਚਾਰ ਚਫੇਰੇ ਘੁੰਮ ਕੇ, ਤਾਂ ਇਧਰੋਂ ਆਹ ਖੱਤਾ ਇਦਾਂ ਹੀ ਆ, ਜਿਹੜਾ ਅੱਗ ਵਾਲਾ ਜਿੰਨਾ ਖੱਤਾ ਆ ਇੰਨਾ ਲੈ ਕੇ।
ਠੀਕ ਠੀਕ ਠੀਕ। ਤਾਂ ਹੁਣ ਹੁਣ ਕਿਹੜੀ ਫਸਲ ਬੀਜਣੀ ਹੈਗੀ ਇਹਨਾਂ ਤੋਂ ਬਾਅਦ?
ਹੁਣ ਝੋਨਾ ਲੱਗਣਾ ਜੀ।
ਝੋਨਾ ਲੱਗਣਾ, ਠੀਕ ਹੈ।
ਹਾਂਜੀ, ਝੋਨਾ ਮੱਕੀ ਦੋਨੇ ਚੀਜ਼ਾਂ ਲੱਗਣੀਆਂ।
ਆਹ ਆਪਣੀ ਮੋਟਰ ਹੈ ਨਾ?
ਇਹ ਮੋਟਰ ਆ ਜੀ।
ਇਹ ਆਪਣੀ ਮੋਟਰ ਦਿਖਾ ਜਰਾ।
ਇਹ ਆ ਜੀ ਮੋਟਰ। ਹੁਣ ਨਹਾਉਣਾ ਤਾਂ ਸੀਗਾ ਪਰ ਹੁਣ ਟਾਈਮ ਹੀ ਨਹੀਂ ਸਾਡੇ ਕੋਲ। ਮੋਟਰ ਤੇ ਬਹੁਤ ਠੰਡਾ ਹੁੰਦਾ ਪਾਣੀ ਮੋਟਰ।
ਉਹ ਨਾਰਮਲੀ ਹੁਣ ਵੀ ਠੰਡਾ ਹੀ ਹੋਣਾ, ਤੁਸੀਂ ਹੱਥ ਲਾ ਕੇ ਦੇਖਿਓ ਘਰ ਵਾਲੇ ਪਾਣੀ ਨਾਲੋਂ ਹੁਣ ਵੀ ਐਨ ਪੂਰਾ ਕਲੀਅਰ ਠੰਡਾ।
ਨਹਾਉਣਾ ਤਾਂ ਸੀਗਾ ਮੋਟਰ ਤੇ, ਪਰ ਹੁਣ ਸਾਡੇ ਕੋਲ ਟਾਈਮ ਹੈ ਨਹੀਂ ਕਹਿੰਦੇ।
ਥੋੜਾ ਜਿਹਾ।
ਪਤਾ ਕੋਈ ਨਹੀਂ ਕਿਤੇ ਲਾ ਲਵਾਂਗੇ, ਇੱਥੇ ਇਲਾਕੇ ਦਾ ਦੂਰ ਆ ਚੂਹੇ ਕੀ। ਆਹ ਸਬਜ਼ੀਆਂ ਲੱਗਦਾ ਬੀਜੀਆਂ।
ਹਾਂਜੀ।
ਕੱਦੂ ਆ।
ਹਜੇ ਥੋੜਾ ਬਿਜ਼ੀ ਕਰਕੇ ਹੱਥ ਉੱਤ ਫਿਰਿਆ ਨਹੀਂ ਆ।
ਹਾਂ ਹਾਂ।
ਭਿੰਡੀ, ਪਿਆਜ਼।
ਠੀਕ ਹੈ, ਠੀਕ ਹੈ।
ਠੀਕ ਆ, ਫਿਰ ਆਹ ਕੱਦੂ, ਆਹ ਇੱਧਰ ਮਿਰਚਾਂ ਦੇ ਬੂਟੇ ਆ। ਉਹ ਮੰਜੀ ਰੱਖੀ ਹੋਈ ਹੈ, ਜਦੋਂ ਕਿਤੇ ਫਿਰ ਦਿਲ ਉਦਾਸ ਹੁੰਦਾ ਫਿਰ ਇੱਥੇ ਆਣ ਕੇ ਬੈਠੀ ਦਾ, ਚਾਹੇ ਰਾਤ ਦਾ ਟਾਈਮ ਹੋਵੇ ਤੇ ਚਾਹੇ ਹੋਵੇ ਦੁਪਹਿਰ ਦਾ।
ਨਹੀਂ ਵੀ ਇਦਾਂ ਆ ਕੇ ਬੈਠ ਕੇ ਮਜ਼ਾ ਵੀ ਆਉਂਦਾ ਹੈਗਾ।
ਰਿਲੈਕਸ ਹੁੰਦਾ ਬੰਦਾ।
Relax ਹੋ ਜਾਂਦਾ।
ਤੋਂ ਮੋਟਰ ਚੱਲਦੀ ਹੋਵੇ ਇਹਨਾਂ ਦਿਨਾਂ 'ਚ ਵੀ ਜ਼ਿਆਦਾ ਰਿਲੈਕਸ ਹੋ ਜਾਂਦਾ।
ਜਦੋਂ ਆਪਾਂ ਨੇਚਰ ਦੇਖਦੇ ਹਾਂ ਨਾ ਤਾਂ ਮਜ਼ਾ ਜ਼ਿਆਦਾ ਹੁੰਦਾ ਦੇਖਣ ਦਾ। ਹੂੰ ਹੂੰ।
ਨੇਚਰ ਦੋ ਮਹੀਨੇ ਤੱਕ ਚਾਰੇ ਪਾਸੇ ਹਰਿਆਲੀ ਹੀ ਦਿਸਣੀ।
ਜੀ ਜੀ ਜੀ।
ਚਾਰੇ ਪਾਸੇ ਹਰਿਆਲੀ, ਝੋਨਾ ਲੱਗ ਜਾਣਾ ਹੋ ਜਾਣਾ ਬਸ। ਹੁਣ ਜਿੱਦਾਂ ਇੰਨੀ ਕੁ ਦੇਖਣ ਨੂੰ ਮਿਲਦੀ ਹੈ, ਅਦਰਵਾਈਜ਼
ਫਿਰ ਜ਼ਿਆਦਾ ਦੇਖਣ ਨੂੰ। ਜਦੋਂ ਝੋਨਾ ਲੱਗ ਗਿਆ ਉਹ ਵਧੀਆ ਲੱਗਣਾ ਫਿਰ।
ਹਾਂਜੀ। ਕਿੱਦਾਂ? ਤੂੜੀ ਆਪਣੀ ਤੂੜੀ? ਨਹੀਂ ਨਹੀਂ, ਇਹ ਤੂੜੀ ਉਹਨਾਂ ਦੀ ਹੈ ਨਾਲ ਦੇ, ਉਹ ਉਹ ਪਰਲੀ ਮੋਟਰ ਵਾਲਿਆਂ ਦੀ ਹੈ।
ਉਹ
ਹਾਂ, ਉਹਨਾਂ ਨੇ ਸਟੋਰ ਕਰਨੀ ਸੀ ਜਿੰਨੀ ਕਰ ਲਈ ਹੈ ਬਸ ਉਹ ਜਿਹੜੀ।
ਉਹ ਆਪਣੇ ਬੰਦਿਆਂ ਦੀ ਕਿਸੇ ਦੀ ਜ਼ਮੀਨ ਉਹ ਜਿਹੜੀ ਮੋਟਰ ਹੈ?
ਉਹ ਲਾਗੇ ਬਾਠਾਂ ਦੇ ਬੰਦੇ ਆ।
ਠੀਕ ਹੈ, ਠੀਕ ਹੈ। ਆਪਣੇ ਲੋਕਾਂ ਕੋਲ ਘੱਟ ਹੀ ਹੈਗੀਆਂ, ਜਿੱਦਾਂ ਕਿਸਾਨ ਇੱਥੇ ਪੰਜਾਬ ਦੇ ਵਿੱਚ ਆਪਣੇ ਲੋਕਾਂ ਦੀਆਂ ਘੱਟ ਹੀ ਜ਼ਮੀਨਾਂ ਹੈਗੀਆਂ, ਪਰ ਤੁਹਾਡੀ ਦੇਖੀ ਇੱਥੇ ਆ ਕੇ ਅੱਛਾ ਲੱਗਾ ਕਿ ਸਾਡੇ ਸਾਡੇ ਲੋਕੀ ਵੀ ਤਰੱਕੀ ਕਰਦੇ ਹੈਗੇ।
ਬਿਲਕੁਲ, ਬਿਲਕੁਲ ਬਿਲਕੁਲ ਹਾਂਜੀ, ਮਿਹਨਤ ਦੇ ਨਾਲ ਹੀ।
ਹਨਾ? ਮਿਹਨਤ ਨਾਲ, ਬਿਲਕੁਲ ਮਿਹਨਤ ਕਰਨੀ ਪੈਂਦੀ ਹੈ, ਹਰੇਕ ਕੰਮ ਦੇ ਲਈ ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਜ਼ਰੂਰੀ ਹੈ।
ਮੈਂ ਪਾਕਿਸਤਾਨ ਗਿਆ ਸੀ ਨਾ, ਮੇਰੇ ਮੇਰੇ ਵੀ ਸਹੁਰੇ ਉੱਥੇ ਆ, ਤਾਂ ਉਹਨਾਂ ਦੀਆਂ ਵੀ ਜ਼ਮੀਨਾਂ ਵੀ ਦੱਸ ਹੀ ਨਹੀਂ ਸਕਦੇ ਕਿੰਨੀਆਂ ਕੁ ਹੈਗੀਆਂ।
ਨਹੀਂ, ਠੀਕ ਹੈ।
ਹਾਂ, ਬਹੁਤ ਜ਼ਮੀਨਾਂ ਹੈ ਉਹਨਾਂ ਦੀਆਂ ਵੀ, ਵੀ ਜਿੱਦਾਂ ਮੁਰੱਬਿਆਂ ਦੇ ਹਿਸਾਬ ਨਾਲ ਮੈਂ ਉੱਥੇ ਉੱਥੇ ਜਾ ਕੇ ਹਾਂਜੀ, ਕਾਫੀ ਜ਼ਮੀਨਾਂ ਉੱਥੇ ਵੀ, ਤਾਂ ਉਹ ਵੀ ਇਦਾਂ ਹੀ ਆ, ਉਹ ਪੰਜਾਬ ਜਿੱਦਾਂ ਆਪਣਾ ਪੰਜਾਬ ਹੈ, ਉੱਧਰ ਹੀ ਉਹ ਪੰਜਾਬ ਹੈਗਾ ਆ।
ਸਹੀ ਹੈ। ਹਾਂਜੀ ਹਾਂਜੀ, ਸੇਮ ਸੇਮ ਸੇਮ।
ਸੇਮ ਹੀ ਆ, ਬਸ ਬੋਲੀ ਆ ਉੱਥੇ ਆਪਣੀ ਡਿਫਰੈਂਟ।
ਬੋਲੀ ਦਾ ਫਰਕ ਆ ਥੋੜਾ ਬਹੁਤਾ, ਪੰਜਾਬੀ ਦੇ ਵਿੱਚ ਤਾਂ ਕੁਝ ਖਾਸ ਨਹੀਂ ਹੈਗਾ।
ਹਾਂ, ਉੱਥੇ ਵੀ ਪੰਜਾਬੀ ਚ ਲਿਖਿਆ ਨਹੀਂ ਹੋਇਆ ਕੁਝ, ਪਰ ਉਰਦੂ ਚ ਲਿਖਿਆ, ਬਾਕੀ ਮਾਹੌਲ ਹੀ ਅੱਖਾਂ ਬੰਦ ਕਰਕੇ ਤੁਹਾਨੂੰ ਉੱਥੇ ਕਿਤੇ ਛੱਡਣਗੇ, ਤੁਸੀਂ ਕਹਿਣਾ ਪਤਾ ਨਹੀਂ ਅਸੀਂ ਪੰਜਾਬ ਦੇ ਕਿਹੜੇ ਪਿੰਡ 'ਚ ਆ ਗਏ।
ਮਾਹੌਲ ਹੀ। ਸਿਰਫ ਤਾਰਾਂ ਦਾ ਹੀ ਫਰਕ।
ਤਾਰਾਂ ਦੇ ਫਰਕ ਹੈ, ਪੰਜਾਬ ਹੀ ਅਲੱਗ ਹੋਇਆ। ਹਾਂ, ਹੈਗੇ ਆਪਾਂ ਇੱਕੋ ਹੀ ਆ ਸਾਰੇ। ਲੋ ਜੀ, ਬੜਾ ਅੱਛਾ ਲੱਗਾ ਇੱਥੇ ਆ ਕੇ। ਚਲੋ ਮਿਲਦੇ ਆ ਫਿਰ ਆਪਾਂ ਤੁਹਾਨੂੰ ਥੋੜੀ ਦੇਰ ਤੱਕ। ਹਾਂਜੀ। ਉੱਥੇ ਨਾ ਉਹ ਮਸ਼ੀਨਾਂ ਨਾਲ ਝੋਂਦੇ। ਅੱਛਾ ਅੱਛਾ। ਲੋ ਜੀ, ਇੱਥੇ ਆਪਾਂ ਆ ਗਏ ਹਵੇਲੀ, ਜਿੱਥੇ ਪਸ਼ੂ ਬਣੇ ਜਿੱਥੇ ਪਸ਼ੂ ਬੰਨੇ ਹੁੰਦੇ, ਆਪਾਂ ਉੱਥੇ ਆ ਗਏ ਹਾਂ। ਤੇ ਦਿਖਾਉਂਦੇ ਹਾਂ ਹੁਣ ਸਾਰਾ ਇੱਥੇ ਵੀ ਤੁਹਾਨੂੰ। ਆਹ ਦੇਖੋ, ਆਹ ਤਾਂ ਬਲੈਤੀ ਆ ਨਾ ਗਾਵਾਂ ਜਿਹੜੀਆਂ ਇਦਾਂ ਦੀਆਂ, ਜਿਹੜੀ ਮੈਂ ਗੱਲ ਕਰਦਾ ਉੱਥੇ ਇਦਾਂ ਇਦਾਂ ਦੀਆਂ ਹੀ ਆ। ਉੱਥੇ ਮੱਝਾਂ ਵੀ ਆਹ ਵਾਲੀਆਂ ਆ ਉੱਥੇ।
ਆਹ ਕਰ ਲਈ ਤੇ ਇੱਧਰਲੇ ਪਾਸੇ ਕੰਮ ਵੀ ਹੁਣ ਕਰ ਦਾਂਗੇ ਹੌਲੀ ਹੌਲੀ। ਸਹੀ ਹੈ। ਉਹ ਬੋਲੀ ਇੱਕ ਉਧਰ ਵੀ ਧਰ ਦਿੱਤੀ ਹੈ ਥੱਲੇ।
ਪੱਠੇ ਕੁਤਰਨ ਵਾਲੀ ਮਸ਼ੀਨ।
ਉਹਨੇ ਉਹ ਟੈਨਸ਼ਨ ਖਤਮ ਹੈ।
ਹਾਂ, ਇਹਦੀ ਮਸ਼ੀਨ ਦੀ ਬਣਾਈ ਆ। ਆਹ ਤਾਂ ਪੱਠੇ ਕੁਤਰਨ ਵਾਲੀ ਮਸ਼ੀਨ ਹੈ, ਬਿਜਲੀ ਵਾਲੀ ਹੈ ਨਾ। ਆਹ ਪੱਠੇ ਇਹਦੇ ਨਾਲ ਪੱਠੇ ਕੁਤਰਦੇ ਆ। ਪਹਿਲਾਂ ਉੱਦਾਂ ਉਹਦੇ ਨਾਲ ਕੁ- ਕੁਤਰਦੇ ਸੀ ਨਾ, ਹੁਣ ਤਾਂ ਹੁਣ ਤਾਂ ਮਸ਼ੀਨ ਲੱਗੀ ਹੋਈ ਹੈ।
ਹੁਣ ਮਸ਼ੀਨ ਲੱਗੀ ਹੋਈ ਆ, ਹੁਣ
ਜਨਰੇਟਰ ਰੱਖਿਆ ਪਿਆ।
ਹੁਣ ਮਸ਼ੀਨ ਲੱਗੀ ਹੋਈ ਹੈ। ਯਾਰ, ਇਹਦੇ ਨਾਲ ਚੱਲਦੀ ਹੈ।
ਉਹ ਭਾਈ ਭਾਜੀ।
Very nice. ਤੁਸੀਂ ਮੱਝਾਂ ਦਾ ਮਾੜਾ ਜਿਹਾ ਦੱਸਿਓ, ਉਹਨਾਂ ਨੂੰ ਲੈ ਜਾ ਭਾਵੇਂ ਸੰਦੀਪ ਕੋਲ ਲੈ ਜਾ, ਸੰਦੀਪ ਦੇ ਡੈਡੀ ਕੋਲ ਲੈ ਜਾ। ਆਹੋ।
ਉਹ ਚ ਕੱਢ ਜਾਵੇ।
ਇਹ ਇਹ ਕਿਹੜੀ ਮੱਝ ਆ ਵਾਲੀ?
ਇਹ ਮੋਰਾ।
ਮੋਰਾ, ਅੱਛਾ। ਇਹ ਵੱਡੀ ਆ ਨਾ ਲੱਗਦੀ ਸੀ।
ਹਾਂ।
ਵੱਡੀ ਮੱਝ ਆ।
ਕਾਫੀ ਵੱਡੀ ਹੈ ਨਾ ਇਹ।
ਥੋੜੀ ਜਿਹੀ ਸਿਹਤ।
ਉਹ ਵਲੈਤੀ ਸਾਡੇ ਉੱਥੇ ਇਦਾਂ ਦੀਆਂ ਬਹੁਤ ਵੱਡੀਆਂ।
ਹਾਂਜੀ ਹਾਂਜੀ, ਉੱਥੇ ਬਾਹਰ ਹੀ।
ਵਲੈਤੀ ਆ।
ਹਾਂ, ਹਾਂਜੀ ਹਾਂਜੀ।
ਉਹ ਵਲੈਤੀ ਆ, ਦੇਸੀ ਗਾਂ ਉਹ ਆ।
ਵਲੈਤੀ ਆ। ਅੱਛਾ, ਉਹ ਜਿਹੜੀ, ਹਾਂ ਠੀਕ ਆ, ਉਹ ਦੇਸੀ ਗਾਂ।
ਦੇਸੀ ਉਹ ਆ।
ਉਹ ਅੱਜ ਕੱਲ੍ਹ ਜਿਹੜੀ ਫਰਮਾਇਸ਼ ਕਰਦੇ ਜ਼ਿਆਦਾ ਵੀ ਆਹ ਇੱਦਾਂ ਦੀ ਚਾਹੀਦੀ ਰੱਖਣੀ।
ਉਹ ਜਿੱਦਾਂ ਘਿਓ ਘਿਓ ਫਾਇਦੇਮੰਦ ਹੁੰਦਾ ਆ, ਇਸ ਚੀਜ਼ ਦਾ ਕਰਕੇ।
ਹਾਂਜੀ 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 ਜੀ ਜੀ ਜੀ
ਉਹਨਾਂ ਦੇ ਦੁੱਧ ਚ
ਲੋ ਜੀ, ਇਹ ਸੰਦੀਪ ਉਹਨਾਂ ਦੀ ਹਵੇਲੀ ਸੀ। ਇਹ ਸੰਦੀਪ ਦੇ ਡੈਡੀ ਆ, ਪੂਜਾ ਦੇ ਸਸੁਰ ਜੀ ਆ ਇਹ। ਠੀਕ ਹੈ ਨਾ? ਤੇ ਬੜਾ ਅੱਛਾ ਲੱਗਾ ਇੱਥੇ ਹਵੇਲੀ ਵੀ, ਆਪਾਂ ਜਗ੍ਹਾ ਵੀ ਤੁਹਾਨੂੰ ਇਹਨਾਂ ਦੀਆਂ ਜ਼ਮੀਨਾਂ ਵੀ ਦਿਖਾ ਕੇ ਲਿਆਏ ਆ। ਤਾਂ ਉਹਨਾਂ ਹਵੇਲੀ ਆ ਜਿੱਥੇ ਪਸ਼ੂ ਬੰਨ੍ਹਦੇ, ਉਹ ਵੀ ਤੁਹਾਨੂੰ ਦਿਖਾਤੀ ਹੈਗੀ ਆਪਾਂ। ਤੇ ਗਰਮੀ ਬੜੀ ਆ, ਪਰ ਮਜ਼ਾ ਗਰਮੀ 'ਚ ਹੀ ਆ। ਚਲੋ ਚੱਲਦੇ ਆ ਫਿਰ ਆਪਾਂ ਹੁਣ। ਚਲੋ ਜੀ, ਆਹ ਚਰਚ ਹੈਗਾ ਵਾ, ਤੁਹਾਨੂੰ ਅੰਦਰੋਂ ਦਿਖਾਉਂਦੇ ਆ ਚਰਚ। ਕਿਆ ਹੀ ਖੂਬਸੂਰਤ ਚਰਚ ਦੇਖੋ ਬਣਿਆ ਹੋਇਆ। ਆਹ ਦੇਖੋ, ਹਲੇ ਬਣ ਰਿਹਾ ਹੈ, ਪੂਰਾ ਬਣਿਆ ਨਹੀਂਗਾ। ਔਰ ਸੰਦੀਪ ਹੋਣੀ ਹੀ ਸਾਰਾ ਇਹ ਕੰਮ ਕਰਾ ਰਹੇ ਆ, ਇਹਨਾਂ ਦੀ ਕਮੇਟੀ ਦਾ ਮੈਂਬਰ ਹੈ, ਚਰਚ ਦੇ ਕਮੇਟੀ ਦੇ ਮੈਂਬਰ ਇਹ ਆ, ਬਣਾ ਰਹੇ। ਦੇਖੋ, ਹਲੇ ਬਣ ਨਹੀਂ ਰਿਹਾ, ਨਵਾਂ ਚਰਚ ਹੀ ਆ। ਆਹ ਦੇਖੋ ਚਰਚ, ਚੂਹੇ ਕੀ ਵਿਲੇਜ ਚਰਚ। ਚਲੋ ਜੀ, ਆਪਾਂ ਜਾ ਰਹੇ ਅੰਦਰ ਹੁਣ, ਲਾ ਸ਼ੂ ਲਾ ਦਿੰਦੇ ਹਾਂ। ਇਹ ਹੈ। ਆਹ ਦੇਖੋ ਜੀ।
ਇੱਧਰਲੀ ਸਾਈਡ ਪਾਸਟਰ ਹੀ ਲਿਖਣਾ ਆਇਆ।
ਜੀ ਜੀ
ਚੌਵੀ ਆਵਰ ਇੱਥੇ ਜਾਣੀ ਕਿ ਅਵੇਲੇਬਲ ਹੋਣਗੇ।
ਠੀਕ ਹੈ, ਪਾਸਟਰ ਜੀ।
ਜਿਹੜੇ ਨੇ ਇੱਥੇ ਜੋ ਵੀ ਕੇਅਰ ਟੇਕਰ ਨੇ, ਚੌਵੀ ਆਵਰ ਇੱਥੇ ਅਵੇਲੇਬਲ ਆ।
ਜੀ, ਜੀ। ਤੇ ਪਾਸਟਰ ਦੀ ਕੋਈ ਰਿਹਾਇਸ਼ ਬਣਾਈ ਹੈ ਇੱਥੇ ਰਹਿਣ ਨੂੰ? ਉੱਪਰ ਹੀ ਰਿਹਾਇਸ਼ ਹੈ। ਠੀਕ ਹੈ, ਠੀਕ ਹੈ। ਚਰਚ ਬਹੁਤ ਸੋਹਣਾ ਹੈ। ਆਹ ਦੇਖੋ, ਹਲੇ ਬਣ ਰਿਹਾ ਹੈ, ਕੰਪਲੀਟ ਨਹੀਂ ਹਲੇ ਹੋਇਆ ਨਾ।
ਕੰਪਲੀਟ ਨਹੀਂ ਹੈ, ਪ੍ਰੋਪਰ ਨਹੀਂ ਹੈ।
ਪਰ ਜਿਹੜਾ ਕਲਰ ਕੀਤਾ ਨਾ, ਤਾਂ ਪ੍ਰਾਇਮਰੀ ਹੈ ਮੇਰਾ ਖਿਆਲ ਹੈ ਨਾ, ਪਰ ਕਲਰ ਵੀ ਬਹੁਤ ਹਾਂ, ਪਰ ਕਲਰ ਵੀ ਹੈ ਨਾ ਜਿਹਨੂੰ ਇਸ ਹਾਂਜੀ।
ਪ੍ਰਾਇਮਰੀ ਆ। ਅਕੋਰਡਿੰਗ ਥੋੜਾ ਟਾਈਮ ਕੱਢਾਂਗੇ। ਇਹਦੇ ਨਾਲ ਵੀ ਸਾਲ ਦੋ ਸਾਲ ਨਿਕਲ ਜਾਂਦੇ ਆਰਾਮ ਨਾਲ।
ਆਰਾਮ ਨਾਲ, ਆਰਾਮ ਨਾਲ।
ਪਹਿਲਾਂ ਇਰਾਦਾ ਸੀਗਾ ਵੀ ਇਹਦੇ ਵਿੱਚ ਕਲਰ ਪਾਉਣਾ, ਉਸ ਤੋਂ ਬਾਅਦ ਫਿਰ ਸਿੱਧਾ।
ਹਾਂ, ਮੈਂ ਕਹਿੰਦਾ ਇਹ ਕਲਰ ਇੰਨਾ ਕੁ ਸੋਹਣਾ ਲੱਗਦਾ ਨਾ ਕਲਰ।
ਇਸ ਤੋਂ ਬਾਅਦ ਹੁਣ ਨੈਕਸਟ ਈਅਰ ਜਦੋਂ ਵੀ ਕਰਾਂਗੇ, ਉਦੋਂ ਫਿਰ।
ਹਾਂਜੀ ਜੀ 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 ਬਹੁਤ ਸੋਹਣਾ ਚਰਚ ਆ। ਦੇਖੋ, ਆਹ ਆਲਟਰ ਦੇਖੋ ਤੁਸੀਂ, ਇੱਥੇ ਆਲਟਰ ਬਣਿਆ ਹੋਇਆ। ਆਹ ਦੇਖੋ, ਇਹ ਵਿਲੇਜ ਚੂਹੇ ਕੀ ਦਾ ਜੀ ਹੈਗਾ ਹੈ ਚਰਚ।
ਇਹ ਪੈਂਟੀਕੋਸਟਲ ਚਰਚ ਨਾ?
ਹਾਂ ਜੀ, ਹਾਂਜੀ।
ਓਕੇ। ਉਹ ਆਹ ਦੇਖੋ, ਬਹੁਤ ਵਧੀਆ।
ਬਹੁਤ ਪੁਰਾਣਾ ਬਹੁਤ ਜ਼ਿਆਦਾ।
ਪੁਰਾਣਾ, ਹਾਂਜੀ। ਪਹਿਲਾਂ ਪੁਰਾਣਾ ਸੀ, ਇਹਨੂੰ ਫੇਰ ਬਣਵਾਇਆ, ਨਵਾਂ ਬਣਵਾਇਆ।
ਹਾਂਜੀ, ਦਾਦਾ ਜੀ ਤੋਂ ਟਾਈਮ ਤੋਂ ਵੀ ਪਹਿਲਾਂ ਹੈ।
ਜੀ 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 ਜੀ।
ਮੇਰੀ ਹੁਣ ਤੀਹ ਸਾਲ ਏਜ ਆ ਤੇ ਉਦੋਂ ਮੇਰੇ ਦਾਦਾ ਜੀ ਦੀ ਉਮਰ ਤੋਂ
ਉਹ ਪਹਿਲਾਂ ਤਾਂ ਬਣਿਆ ਸੀ।
ਪਿੰਡ ਪੱਧਰ ਵੱਲੋਂ।
ਹਾਂਜੀ ਜੀ। ਆਹ ਦੇਖੋ, ਇੱਥੇ ਲਿਖਿਆ ਹੈ ਚਰਚ ਦਾ। ਆਹ ਦੇਖੋ, The Grace of God Church ਚੂਹੇਕੀ, ਇਹ ਵਾਲਾ ਚਰਚ ਹੈ ਜੀ। ਆਹ ਦੇਖੋ।
ਰੱਖ ਦਿਓ ਕਿ ਮੈਂ ਇੱਥੇ ਖਾਣਾ।
ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੇਰੀ ਤਾਰੀਫ ਕਰਦੇ ਹਾਂ, ਅਸੀਂ ਤੇਰਾ ਪਰਮੇਸ਼ਰ, ਤੂੰ ਆਪਣੇ ਤੇਰੇ ਮੇਰੇ ਨਾਮ ਵਿੱਚ ਦੋ ਜਾਂ ਤਿੰਨ ਇਕੱਠੇ ਹੁੰਦੇ ਹਾਂ ਤੇ ਸਾਡਾ ਈਮਾਨ, ਸਾਡੇ ਭਰੋਸਾ ਹੈ ਕਿ ਪਰਮੇਸ਼ਰ ਇਸ ਤੇ ਤੁਸੀਂ ਜਗ੍ਹਾ ਤੇ
ਤੁਸੀਂ ਵੀ ਪੈਸੇ ਤੇ ਉਹ
ਆਹ ਦੇਖੋ ਯਾਰ, ਰੋਟੀਆਂ ਰੋਟੀਆਂ ਖਾ ਕੇ ਤੇ ਫਿਰ ਥੱਕੇ ਹੋਏ ਆ। ਚਲੋ ਸੰਦੀਪ, ਓਕੇ ਬਾਈ, ਓਕੇ, ਮਿਲਦੇ ਹਾਂ। ਚਲੋ ਚਲੋ।
ਪੈਸੇ ਨਹੀਂ ਫੜਦਾ ਤੇਰੇ ਭਰਾਵਾ, ਪੈਸੇ ਕੋਈ ਜਾਂਦੀ ਆ।
ਚੱਲ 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 ਚੱਲ, ਮੈਂ ਦੇਖਦਾ ਲਾ।
ਤੇ ਲੋ ਜੀ, ਵੀਡੀਓ ਤੁਸੀਂ ਦੇਖਦੇ ਹੈਗੇ ਪਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸੋਚਿਆ ਨਾ ਕਰੋ ਬੜਾ, ਕਿਉਂਕਿ ਸੋਚੀ ਪਿਆ ਤਾਂ ਬੰਦਾ ਗਿਆ। ਇਸ ਕਰਕੇ ਤੁਸੀਂ ਜੇ ਸਾਨੂੰ ਪਿਆਰ ਕਰਦੇ ਹੈਗੇ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੈਗੀਆਂ। Please subscribe our channel.
ਦਸ ਮਿੰਟ ਦੁੱਧ ਪਹਿਲਾਂ ਪਹੁੰਚਾਤਾ ਜੀ।
ਲਓ ਜੀ, ਆਪਾਂ ਹੁਣ ਚੱਲੇ ਹਾਂ ਚੂਹੇਕੀ ਤੋਂ ਵਾਪਸ।
ਕਿੱਥੇ?
ਹਾਂਜੀ।
ਔਰ ਬੜਾ ਅੱਛਾ ਲੱਗਾ। ਜੇ ਤੁਹਾਨੂੰ ਵਲੌਗ ਅੱਛਾ ਲੱਗਾ ਤਾਂ ਜਰੂਰ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡਾ ਵਲੌਗ ਕਿਸ ਤਰ੍ਹਾਂ ਦਾ ਲੱਗਾ ਹੈਗਾ।
ਇਹਨਾਂ ਨੇ ਉੱਧਰ ਸਿੱਧੇ ਆ ਜਾ।
ਸੌਰੀ, ਮੇਰਾ ਜਿਹੜਾ ਗਲਾ ਖਰਾਬ ਹੋ ਗਿਆ ਕਿਉਂਕਿ ਪਾਣੀ ਪੀ ਪੀ ਕੇ ਗਲਾ ਖਰਾਬ ਹੋ ਗਿਆ ਹੈ। ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਅੱਜ ਦੇ ਵਲੌਗ ਨੂੰ ਜਰੂਰ ਪਸੰਦ ਕੀਤਾ ਹੋਵੇਗਾ।
ਤੇ ਲਓ ਜੀ, welcome to my channel the SAVI MISHOO FAMILY U K. ਤਾਂ ਹੁਣ ਅਸੀਂ ਆਏ ਜੀ ਆਪਣੇ ਚਾਚੇ ਦੇ ਘਰ ਫੁੱਲੜੀਵਾਲ, ਯਾਨੀ ਕਿ ਪਿੰਡ ਮੇਰਾ ਹੈਗੇ ਆ, ਠੀਕ ਹੈ ਨਾ, ਫੁੱਲੜੀਵਾਲ। ਤਾਂ ਹੁਣ ਅਸੀਂ ਕਾਫੀ ਲੇਟ ਹੋ ਗਏ ਹੈਗੇ ਆ। ਚਾਚਾ ਸਾਡਾ ਵੇਟ ਕਰਦਾ ਸੀ ਸਾਡੀ। ਆਹ ਦੇਖ ਲਓ, ਹੁਣ ਤੁਹਾਨੂੰ ਪਤਾ ਵੀ ਸ਼ਾਮ ਨੂੰ ਤਾਂ ਫਿਰ ਸਿਸਟਮ ਸ਼ੁਰੂ ਹੀ ਹੁੰਦਾ ਗਲਾਸੀਆਂ ਦਾ, ਤੇ ਲੱਗੇ ਹੋਏ ਆ। ਆਹ ਮੇਰੇ ਚਾਚਾ ਜੀ ਜੇਮਸ, ਜੇਮਸ ਬਤਰਾ, ਔਰ ਪਿੱਛੇ ਇਹਨਾਂ ਦਾ ਬੇਟਾ ਆ ਅਨੂਕ, ਹਨਾ, ਉਹ ਵੀ ਤੁਹਾਨੂੰ ਮੁਲਾਕਾਤ ਕਰਾਵਾਂਗੇ। ਉਹ ਵੀ ਬਾਡੀ ਬੜੀ ਚੰਗੀ ਉਹਨੇ ਬਣਾਈ ਹੋਈ ਆਪਣੀ। ਤਾਂ ਬਣੇ ਰਹਿਣਾ ਇਸ ਵੀਡੀਓ ਦੇ ਨਾਲ। ਅਸੀਂ ਥੋੜੇ ਜਿਹੇ ਸ਼ਰਾਬੀ ਹੋ ਗਏ ਹੋਣੇ ਦੁਬਾਰਾ। ਇਹ ਹੈਗੀ ਆ ਜੀ ਮੇਰੀ ਮਾਸੀ ਦੀ ਕੁੜੀ ਲਵਲੀ। ਤਾਂ ਵਿਆਹ ਹੋਇਆ ਹੋਇਆ ਚਾਚੇ ਨਾਲ, ਅਸੀਂ ਇਹਨਾਂ ਦੇ ਵਿਚੋਲੇ ਸੀ, ਅਸੀਂ ਨੇ ਮੇਰੀ ਮਾਂ ਉਹਦਾ ਇਹਦਾ ਨਾਂ ਹੈਗਾ ਮੋਨਿਕਾ, ਨਾਮ ਬਹੁਤ ਸੋਹਣਾ ਹੈ ਮੋਨਿਕਾ। ਤਾਂ ਅਸੀਂ ਇਕੱਠੇ ਖੇਡਦੇ ਮਲਦੇ ਰਹੇ ਹਾਂ ਬਚਪਨ ਦੇ ਵਿੱਚ ਸਾਰੇ ਜਣੇ। ਤਾਂ ਚਲੋ ਮਿਲਦੇ ਹਾਂ ਫਿਰ ਆਪਾਂ ਥੋੜੀ ਦੇਰ ਤੱਕ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ।
ਚਲੋ ਜੀ, ਚਾਚਾ ਜੀ ਦੇ ਘਰ ਅਸੀਂ ਰੋਟੀ ਖਾਧੀ ਸੀ, ਪਰ ਮੇਰਾ ਜਿਹੜਾ ਫੋਨ ਸੀ ਉਹ ਡੈੱਡ ਹੋ ਗਿਆ ਸੀ, ਇਸ ਕਰਕੇ ਅਸੀਂ ਖਾਣੇ ਦੀ ਵੀਡੀਓ ਨਹੀਂ ਬਣਾ ਸਕੇ। ਤਾਂ ਹੁਣ ਅਸੀਂ ਜਾ ਰਹੇ ਹਾਂ ਆਪਣੇ ਘਰ ਨੂੰ ਵਾਪਸ। ਤਾਂ ਮਿਲਦੇ ਹਾਂ ਫਿਰ ਆਪਾਂ ਕਿਸੇ ਅਗਲੀ ਵੀਡੀਓ ਦੇ ਨਾਲ। ਇੰਤਜ਼ਾਰ ਕਰੋ, ਰੱਬ ਰਾਖਾ।